ਅਕਾਲ ਮੇਰੇ ਭਰਾਵਾਂ ਦਾ। ਆਪਾਂ ਤੁਹਾਨੂੰ ਹੁਣ ਲਾਈਵ ਸਟਾਕ ਮਾਰਕੀਟ ਕਰਕੇ ਦਿਖਾਉਂਦੇ ਹਾਂ। ਆਹ ਤੁਸੀਂ ਦੇਖ ਸਕਦੇ ਆ, ਚੱਲਦੀ ਮਾਰਕੀਟ ਦੇ ਵਿੱਚ ਤੁਹਾਨੂੰ ਆਪਾਂ ਸ਼ੇਅਰਸ ਕਿੱਦਾਂ ਲੈਣੇ ਤੇ ਕਿਵੇਂ ਆਪਾਂ ਵੇਚਣੇ ਆ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ।
কেন কাটছি?
ਇਹ ਦੇਖੋ, ਆਪਣਾ ਸਟਾਕ ਮਾਰਕੀਟ ਖੁੱਲ੍ਹ ਗਈ ਹੈ।
হ্যাঁ, কেন মুখ কেন ফোন কাটছে?
ਇਹ ਆਪਾਂ ਐਂਜਲ ਵਨ ਬ੍ਰੋਕਰੇਜ ਯੂਜ਼ ਕਰਦੇ ਹਾਂ, ਵਧੀਆ ਬ੍ਰੋਕਰੇਜ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਡੈਸ਼ਬੋਰਡ ਹੈ। ਇਹ ਦੇਖ ਸਕਦੇ ਥੱਲੇ ਹੋਮ ਪੇਜ ਆਉਂਦਾ ਹੈ, ਇਹ ਵਾਚ ਲਿਸਟ ਆਉਂਦਾ ਹੈ।
কি হলো?
ਇਹ ਵਾਚ ਲਿਸਟ ਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਆ।
কে কাঁদছে করছে?
ਜਿੱਦਾਂ ਦੇਖੋ ਜੀ, ਅਸੀਂ ਡਿਫੈਂਸ ਦਾ ਸਟਾਕ ਰੱਖੇ ਹੋਏ ਆ।
কেন?
ਆ ਦੇਖੋ, ਟੌਪ ਸਟਾਕਸ ਰੱਖੇ ਆ। ਆਪਣਾ ਕੋਈ ਵੀ ਨਾਮ ਦੇ ਕੇ ਤੁਸੀਂ ਇਹਦੇ ਵਿੱਚ ਸ਼ੇਅਰਸ ਆਪਣੇ ਵਧੀਆ ਵਧੀਆ ਰੱਖ ਸਕਦੇ, ਜਿੱਦਾਂ ਆਪਾਂ ਵਾਚ ਲਿਸਟ ਬਣਾਈ ਹੋਈ ਆ।
কে?
ਜੇ ਕਿਸੇ ਨੂੰ ਵਧੀਆ ਸ਼ੇਅਰਸ ਚਾਹੀਦੇ ਆ, ਵਾਚ ਲਿਸਟ ਚਾਹੀਦੀ ਆ, ਉਹ ਸਾਨੂੰ ਕਮੈਂਟ ਬਾਕਸ 'ਚ ਕਮੈਂਟ ਕਰੋ ਅਤੇ ਅਸੀਂ ਇਹਨਾਂ ਨੂੰ ਵਧੀਆ ਸ਼ੇਅਰਸ ਪ੍ਰੋਵਾਈਡ ਕਰਾਂਗੇ।
সাইমা। বাড়ি থেকে সেগুলো কাঁদছে।
ਉਹਦੇ ਉੱਤੇ ਵੀ ਆਪਾਂ ਇੱਕ ਵੀਡੀਓ ਜ਼ਰੂਰ ਬਣਾਵਾਂਗੇ। ਜੇ ਤੁਸੀਂ ਸਾਨੂੰ ਕਮੈਂਟ ਕਰਕੇ ਕਮੈਂਟ ਬਾਕਸ ਵਿੱਚ ਦੱਸ ਸਕਦੇ ਆ।
কে কাঁদছে বেটি?
ਤੁਸੀਂ ਦੇਖ ਸਕਦੇ ਆ, ਆਪਾਂ ਖੋਲ੍ਹਦੇ ਹਾਂ ਨਿਫਟੀ। ਨਿਫਟੀ ਅੱਜ ਤੁਹਾਨੂੰ ਦੱਸਦੇ ਹਾਂ ਨਿਫਟੀ ਦੇ ਵਿੱਚ ਕੀ ਪ੍ਰੋਸੀਜਰ ਚੱਲ ਰਿਹਾ ਹੈ, ਨਿਫਟੀ ਕਿੱਧਰ ਨੂੰ ਜਾਏਗੀ।
সাইমা কাঁদছে।
ਅੱਜ ਇੱਕ ਸਤੰਬਰ ਹੈ, ਇੱਕ ਸਤੰਬਰ ਨੂੰ ਨਿਫਟੀ ਦੇਖੋ ਆਪਣੀ ਚੱਲਦੀ ਪਈ ਹੈ। ਆਹ ਦੇਖੋ, ਆਪਾਂ ਟ੍ਰੈਂਡ ਲਾਈਨ ਪਹਿਲਾਂ ਕੀਤੀ ਸੀ, ਆਪਾਂ ਥੋੜ੍ਹਾ ਟਾਈਮ ਪਹਿਲਾਂ ਯੂਜ਼ ਕੀਤੀ ਸੀ ਥੋੜ੍ਹਾ ਜਿਹਾ।
কাঁদছে।
ਇਹ ਆਪਣੀ ਦੇਖ ਸਕਦੇ ਤੁਸੀਂ ਇੱਕ ਸਤੰਬਰ ਹੈ। ਜਿਹੜੇ ਵੀਰ ਭਰਾਵਾਂ ਨੂੰ ਆਪਣੇ ਨੂੰ ਨਹੀਂ ਪਤਾ ਹੈਗਾ, ਡੇਟ ਚੇਂਜ ਇੱਥੋਂ ਹੁੰਦੀ ਹੈ। ਦੇਖੋ ਥੱਲੇ ਲਿਖਿਆ ਜੀ ਡੇਟ ਚੇਂਜ। ਉੱਥੋਂ ਤੁਸੀਂ ਆਪਣੀ ਕੋਈ ਵੀ ਤਰੀਕ ਦੀ ਦਾ ਇੱਕ ਦਿਨ ਦਾ ਪੰਜ ਮਿੰਟ ਤੱਕ ਵੀ ਤੁਸੀਂ ਇੱਕ ਦਿਨ ਪੰਜ ਮਿੰਟ ਦਾ ਤੁਹਾਡਾ ਯੂਜ਼ ਹੋ ਗਿਆ।
সাইমা কাঁদছে বেটি।
ਤੁਹਾਡਾ ਸੈਪਟੈਂਬਰ ਤੋਂ ਦੱਸਣ ਲੱਗ ਗਈ ਮਾਰਕੀਟ ਕਿੰਨੇ ਵਜੇ ਓਪਨ ਹੋਈ ਸੀ। ਇਹ ਓਪਨ ਹੁੰਦੀ ਆ, ਦੇਖੋ ਓਪਨ ਹੁੰਦੇ ਸਾਰ ਤੁਹਾਨੂੰ ਟਾਈਮਿੰਗ ਦੱਸਦੀ ਹੈ। ਉਸ ਤੋਂ ਬਾਅਦ ਇਹ ਚੱਲਦਾ ਹੈ।
কেন?
ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਬਾਰਾਂ ਵਜੇ ਸਟਾਕ ਮਾਰਕੀਟ ਇੱਥੇ ਤੱਕ ਪਹੁੰਚੀ।
বাড়ি কই বাড়ি যেতে হলো না, তোমাকে বাড়ি
ਆਪਾਂ ਸ਼ੇਅਰ ਆਪਣਾ ਇਹ ਸ਼ੁਰੂ ਹੋਇਆ ਸਟਾਕ ਮਾਰਕੀਟ ਸੁਬਾਹ ਓਪਨ ਹੁੰਦੇ ਚੌਵੀ ਹਜ਼ਾਰ ਤੋਂ ਸ਼ੁਰੂ ਹੋਈ ਹੈ। ਚੌਵੀ ਹਜ਼ਾਰ ਦੇਖੋ ਆਪਣੀ ਕਿੰਨੀ ਸਟਾਕ ਮਾਰਕੀਟ ਅਪ ਚੱਲ ਗਈ ਹੈ। ਇਹ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਸਟਾਕ ਮਾਰਕੀਟ ਨੇ ਹੁਣ ਇਹ ਦੇਖੋ ਆਪਣਾ ਟ੍ਰੈਂਡ ਲਾਈਨ ਕੀਤੀ ਹੈ।
কানলে বউ বলবে না তো।
ਸਟਾਕ ਮਾਰਕੀਟ ਹੁਣ ਥੋੜ੍ਹਾ ਮਿੰਟ ਤੁਸੀਂ ਵੇਟ ਕਰ ਸਕਦੇ ਹੋ, ਸਟਾਕ ਮਾਰਕੀਟ ਨੇ ਥੋੜ੍ਹਾ ਥੱਲੇ ਆਉਣਾ।
रोटी बनाऊं क्या?
ਥੱਲੇ ਆਉਣ ਤੋਂ ਬਾਅਦ ਇਹਨੇ ਸਟਾਕ ਮਾਰਕੀਟ ਨੇ ਚੌਵੀ ਹਜ਼ਾਰ ਪੰਜ ਸੌ ਦੇ ਉੱਤੇ ਆ ਕੇ ਇਹਨੇ ਇੱਕ ਵਾਰ ਹੋਰ ਨੀਚੇ ਆਈ ਚੌਵੀ ਹਜ਼ਾਰ ਪੰਜ ਸੌ, ਉੱਥੇ ਆ ਕੇ ਇਹਨੇ ਆਪਣੇ ਆਪ ਨੂੰ ਸਟੇਬਲ ਕਰੇਗੀ।
এটা কাটবেন।
ਉਸ ਤੋਂ ਬਾਅਦ ਇਹ ਬਾਉਂਸ ਬੈਕ ਕਰੇਗੀ। ਅੱਜ ਆਪਣਾ ਨਜ਼ਰੀਆ ਅਪ ਸਾਈਡ ਦਾ ਹੀ ਆ, ਆਪਾਂ ਅੱਜ ਅਪ ਸਾਈਡ ਨੂੰ ਚੱਲਣਾ ਆ। ਅੱਜ ਆਪਾਂ ਕਾਲ ਖਰੀਦਣੀ ਹੈ।
তেল তেল মেনটেন করছো?
ਇਹਦੇ ਵਿੱਚ ਅੱਜ ਆਪਾਂ ਕਾਲ ਖਰੀਦ ਕੇ ਚੱਲ ਸਕਦੇ ਹਾਂ। ਜੇ ਤੁਸੀਂ ਕਾਲ ਲੈਣਾ ਚਾਹੁੰਦੇ, ਜਿਹੜੇ ਭਰਾ ਆਪਣੇ ਆਪਸ਼ਨ ਚੇਨ ਦੇ ਵਿੱਚ ਜਾ ਕੇ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਟ੍ਰੇਡਿੰਗ ਕਰਦੇ ਆ ਉਹਨਾਂ ਦੇ ਲਈ ਹੈ ਇਹ।
কোথায় সাহেব মেকআপ? আসে কি করছে? আসে
ਜਿਹੜੇ ਟ੍ਰੇਡਿੰਗ ਕਰਦੇ ਆ ਉਹ ਆ ਕੇ ਆਪਸ਼ਨ ਲੈ ਸਕਦੇ ਆ। ਦੇਖੋ ਤੁਸੀਂ ਦੇਖ ਸਕਦੇ ਆ ਆਪਸ਼ਨ ਦੇ ਪ੍ਰਾਈਸ ਚੱਲਦੇ ਆ ਨਾ। ਐਕਸਪਾਇਰੀ ਜਿਹੜੀ ਹੈਗੀ ਆ ਉਹ ਆਪਣੀ ਕੱਲ੍ਹ ਨੂੰ ਐਕਸਪਾਇਰੀ ਹੈ ਇਹਦੀ, ਅਤੇ ਤੁਸੀਂ ਇਹਨੂੰ ਆਪਾਂ ਨਾ ਦੇਖ ਕੇ ਚੱਲ ਸਕਦੇ ਹਾਂ।
আসে কি তো?
ਜਿਹਦਾ ਮਤਲਬ ਐਕਸਪਾਇਰੀ ਹੈ ਅਤੇ ਆਪਾਂ ਅੱਜ ਦੇ ਤਰੀਕ ਦੇ ਵਿੱਚ ਜਿਹੜਾ ਟਾਈਮ ਆਪਣਾ ਪਿਆ ਹੈ, ਅਤੇ ਤੁਸੀਂ ਐਕਸਪਾਇਰੀ ਇਹਦੇ ਜ਼ਿਆਦਾ ਦੂਰ ਨਹੀਂ ਲੈਣੀ ਹੈਗੀ ਮਾਰਕੀਟ ਕੋਈ ਵੀ ਹੈ ਨਾ।
ਨਜ਼ਦੀਕ ਹੀ ਲੈਣੀ ਆ। ਜਿੱਦਾਂ ਤੁਸੀਂ ਲੈ ਸਕਦੇ ਆ ਸ਼ੇਅਰ ਅਪ ਸਾਈਡ ਦਾ ਲੈ ਸਕਦੇ ਆ, ਚੌਵੀ ਹਜ਼ਾਰ ਛੇ ਸੌ ਪੰਜਾਹ ਲੈ ਲਓ, ਜਿੱਦਾਂ ਤੀਹ ਵਾਲਾ ਤੁਸੀਂ ਖਰੀਦ ਕੇ ਲੈ ਸਕਦੇ ਹੋ, ਠੀਕ ਹੈ।
কি করছি রে? কি খাওয়া দাওয়া করছিস?
ਇਹਨੂੰ ਤੁਸੀਂ ਲਓ ਜੇ ਲੈਣਾ ਹੈ ਤਾਂ, ਠੀਕ ਹੈ। ਇਹਨੂੰ ਤੁਸੀਂ ਬਾਏ ਕਰ ਲਓ ਆਪਣਾ। ਇਹਨੂੰ ਬਾਏ ਕਰੋਗੇ ਤਾਂ ਤੁਸੀਂ ਇਹਦੇ ਵਿੱਚ ਲੋਟ ਸਿਸਟਮ ਹੁੰਦਾ ਹੈ।
ও কাঁদছে নাকি?
ਇਹ ਲੋਟ ਸਿਸਟਮ ਹੁੰਦਾ, ਜੇ ਤੁਸੀਂ ਇੱਕ ਲਓਗੇ, ਇਹਦੇ ਵਿੱਚ ਪੈਂਤੀ ਸ਼ੇਅਰਸ ਤੁਹਾਨੂੰ ਮਿਲ ਜਾਣੇ ਆ ਨਿਫਟੀ ਦੇ। ਕਿ ਤੁਸੀਂ ਆਪਣੇ ਆਪ ਤੁਹਾਡਾ ਹੁੰਦਾ ਕਿ ਇੱਦਾਂ ਆਪਾਂ ਕਹਿੰਦੇ ਕਿ ਸ਼ੇਅਰ ਮਾਰਕੀਟ ਉੱਪਰ ਨੂੰ ਜਾਣੀ ਹੈ।
ও কাঁদছে নাকি?
ਇਹਦੇ ਵਿੱਚ ਤੁਸੀਂ ਸੋਚ ਸਕਦੇ ਆ ਕਿ ਆਪਾਂ ਇੱਕ ਲੈਂਦੇ ਹਾਂ ਅਤੇ ਇਕੱਤੀ ਰੁਪਏ ਨੂੰ ਇਸ ਟਾਈਮ ਚੱਲਦਾ। ਦੇਖੋ ਉੱਪਰ ਦੇਖ ਸਕਦੇ ਸੀ ਨਾ, ਇਕੱਤੀ ਦਸ ਨੂੰ। ਜੇ ਤੁਸੀਂ ਲਿਮਟ ਦੇ ਹਿਸਾਬ ਨਾਲ ਲਓਗੇ ਤਾਂ ਤੁਸੀਂ ਆਪਣੇ ਹਿਸਾਬ ਨਾਲ ਤੀਹ ਵੀ ਲਾ ਸਕਦੇ ਆ। ਜੇ ਆਪਾਂ ਤੀਹ ਲਾਵਾਂਗੇ, ਤੀਹ ਦੇ ਹਿਸਾਬ ਨਾਲ ਆਪਾਂ ਨੂੰ ਬਾਏ ਹੋ ਜਾਣਾ। ਜੇ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਲੈਣਾ ਤਾਂ ਮਾਰਕੀਟ 'ਤੇ ਕਰ ਦਿਓ, ਉਸੇ ਹਿਸਾਬ ਨਾਲ ਕਰਕੇ ਤੁਸੀਂ ਬਾਏ ਕਰਦੇ ਤਾਂ ਬਾਏ ਹੋ ਜਾਣੀ ਹੈ। ਲਿਮਟ ਦੇ ਹਿਸਾਬ ਨਾਲ ਤੁਸੀਂ ਕਰੋਗੇ, ਜੇ ਤੁਹਾਡਾ ਆਈਡੀਆ ਹੈ ਕਿ ਇਹ ਉਨੱਤੀ ਰੁਪਈਏ, ਚਲੋ ਆਪਾਂ ਅਠਾਈ ਰੁਪਈਏ ਕਰ ਦਿੰਦੇ ਹਾਂ, ਹੈ ਨਾ। ਉਨੱਤੀ ਰੁਪਈਏ, ਜਿੱਦਾਂ ਮੰਨ ਲਓ ਕਿ ਆਪਣਾ ਟਾਰਗੇਟ ਹੈਗਾ ਕਿ ਉਨੱਤੀ ਰੁਪਈਏ ਨੂੰ ਇਹ ਚੱਲੇਗੀ, ਸੋਰੀ,
সোয়ানা কি করছে? খাঁচা করছে আর দোকান করছে।
ਵੀ ਇਹ ਉਨੱਤੀ ਰੁਪਏ ਨੂੰ ਚੱਲੇਗੀ। ਉਨੱਤੀ ਰੁਪਏ ਨੂੰ ਆਪਾਂ ਕਰਕੇ ਚੱਲਦੇ ਹਾਂ। ਇਹ ਦੇਖੋ ਨਾ, ਇਹਦੇ ਉੱਤੇ ਇੱਥੇ ਜਾ ਕੇ ਉਨੱਤੀ 'ਤੇ ਬਾਏ ਕਰ ਸਕਦੇ ਹਾਂ। ਇਹਨੂੰ ਬਾਏ ਕਰੋਗੇ ਤਾਂ ਤੁਸੀਂ ਉਹ ਲਿਮਟ ਦੇ ਹਿਸਾਬ ਨਾਲ ਤੁਹਾਡਾ ਬਾਏ ਹੋ ਜਾਊਗਾ, ਠੀਕ ਹੈ। ਇਹ ਤਾਂ ਤੁਹਾਡਾ ਲੱਗ ਜਾਏਗਾ। ਤੁਸੀਂ ਮਾਰਕੀਟ ਨੂੰ ਅੱਜ ਅਪ ਜ਼ਰੀਏ ਆਪਣਾ ਨਜ਼ਰ ਰੱਖਣਾ ਆ ਉੱਪਰ ਨੂੰ ਜਾਣ ਦਾ, ਅਤੇ ਜਦੇ ਆਪਣੀ ਜਾਏਗੀ, ਆਪਣਾ ਸਟੋਪ ਲੋਸ ਇਹਦੇ ਉੱਤੇ ਰੱਖ ਲੈਂਦੇ ਹਾਂ ਆਪਣਾ। ਇਹ ਤੁਹਾਨੂੰ ਸਟੋਪ ਲੋਸ ਵੀ ਆਪਾਂ ਦੇ ਦਿੰਦੇ ਹਾਂ। ਜੇ ਆਪਣਾ ਸਟੋਪ ਲੋਸ ਤੁਹਾਨੂੰ ਦਈਏ ਤਾਂ ਸਟੋਪ ਲੋਸ ਤੁਸੀਂ ਜਾ ਸਕਦੇ ਆ ਚੌਵੀ ਹਜ਼ਾਰ ਛੇ ਸੌ ਪੰਜਾਹ 'ਤੇ। ਪਹਿਲਾ ਸਟੋਪ ਲੋਸ ਆਪਣਾ ਚੌਵੀ ਹਜ਼ਾਰ ਛੇ ਸੌ ਪੰਜਾਹ, ਦੂਜਾ ਹੈਗਾ ਚੌਵੀ ਹਜ਼ਾਰ ਸੱਤ ਸੌ ਤੱਕ। ਇਹ ਆਪਣੇ ਦੋ ਟਾਰਗੇਟ ਹੈ। ਇਹ ਤੁਹਾਨੂੰ ਆਪਾਂ ਟਰੈਂਡ ਲਾਈਨ ਕਰਕੇ ਦੇ ਦਿੰਦੇ ਹਾਂ। ਟਰੈਂਡ ਲਾਈਨ ਕਰਕੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਚੌਵੀ ਹਜ਼ਾਰ ਛੇ ਸੌ ਪੰਜਾਹ 'ਤੇ ਪਹਿਲਾ ਹੈ ਆਪਣਾ, ਠੀਕ ਹੈ, ਅਤੇ ਦੂਸਰਾ ਆਪਾਂ ਦਿੰਦੇ ਹਾਂ ਤੁਹਾਨੂੰ ਚੌਵੀ ਹਜ਼ਾਰ। ਇਹ ਤੁਸੀਂ ਦੇਖ ਸਕਦੇ ਆ, ਤੁਹਾਨੂੰ ਆਪਾਂ ਲਾਈਵ ਦਿਖਾਉਂਦੇ ਹਾਂ ਚੌਵੀ ਹਜ਼ਾਰ ਸੱਤ ਸੌ ਤੱਕ। ਇਹ ਆਪਾਂ ਟਰੈਂਡ ਲਾਈਨ ਕਰ ਲਈ ਆ। ਇਹ ਜਦੋਂ ਆਪਣਾ ਚੌਵੀ ਹਜ਼ਾਰ ਛੇ ਸੌ ਪੰਜਾਹ 'ਤੇ ਆ ਗਿਆ, ਤੁਸੀਂ ਇਹ ਉਸ ਲੋਟ ਦੇ ਵਿੱਚੋਂ ਬਾਹਰ ਆ ਜਾਣਾ ਆ ਅਤੇ ਉਹਨੂੰ ਸੇਲ ਕਰ ਦੇਣਾ ਹੈ, ਅਤੇ ਜੋ ਵੀ ਪ੍ਰੋਫਿਟ ਆ ਤੁਸੀਂ ਆਪਣਾ ਗੇਨ ਕਰ ਸਕਦੇ ਹੋ। ਅਤੇ ਜੇ ਤੁਸੀਂ ਜਾਣਾ ਆ ਚੌਵੀ ਹਜ਼ਾਰ ਉੱਪਰ ਤਾਂ ਸੱਤ ਸੌ ਲਾਸਟ ਹੈ, ਸੱਤ ਸੌ 'ਤੇ ਜਾ ਕੇ ਤੁਸੀਂ ਉਹਨੂੰ ਸਾਰੀ ਆਪਣੀ ਲੋਟਸ ਨੂੰ ਵੇਚ ਸਕਦੇ ਹੋ ਅਤੇ ਤੁਸੀਂ ਉਹਨੂੰ ਵੇਚ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।